ਪੰਜਾਬ ਦੇ ਦੋ ਜ਼ਿਲ੍ਹੇ ਲੁਧਿਆਣਾ ਅਤੇ ਨਵਾਂ ਸ਼ਹਿਰ 'ਚ ਕਰੋਨਾ ਵਾਇਰਸ ਦੀ ਵੈਕਸੀਨ ਦਾ ਡਰਾਈ ਰਨ ਕੀਤਾ ਜਾਵੇਗਾ। ਲੁਧਿਆਣਾ ਵਿੱਚ ਮੌਕ ਡਰਿਲ ਦੇ ਲਈ 7 ਸੈਂਟਰ ਅਤੇ ਨਵਾਂ ਸ਼ਹਿਰ ਦੇ ਵਿੱਚ 5 ਸੈਂਟਰ ਨਿਯੁਕਤ ਕੀਤੇ ਗਏ ਨੇ। ਅੱਜ ਸਿਵਲ ਸਰਜਨ ਆਫਿਸ ਨਵਾਂ ਸ਼ਹਿਰ ਦੇ ਵਿੱਚ ਡਾਟਾ ਐਂਟਰੀ ਪੋਰਟਲ ਅਤੇ ਕੋਲਡ ਚੇਨ ਦੇ ਸੰਬੰਧਿਤ ਸਾਰੇ ਸਿਸਟਮ ਨੂੰ ਚੈੱਕ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਿਵਲ ਸਰਜਨ ਰਾਜਿੰਦਰ ਪ੍ਰਸਾਦ ਭਾਟੀਆ ਨੇ ਦੱਸਿਆ ਕਿ ਡਰਾਈ ਰਨ ਦੇ ਦੌਰਾਨ ਕਿਸੇ ਨੂੰ ਵੀ ਵੈਕਸੀਨ ਨਹੀਂ ਲਗਾਈ ਜਾਵੇਗੀ, ਸਿਰਫ ਵੈਕਸੀਨੇਸ਼ਨ ਦੀ ਪ੍ਰਕਿਰਿਆ ਨੂੰ ਹੀ ਅਭਿਆਸ ਦੇ ਤੌਰ ਤੇ ਕੀਤਾ ਜਾਵੇਗਾ। 2 ਦਿਨ ਦੇ ਇਸ ਪ੍ਰੋਸੈਸ ਵਿੱਚ ਆਖਰੀ ਦਿਨ ਮੁੱਖ ਹੋਣ ਵਾਲਾ ਹੈ। 29 ਦਸੰਬਰ ਨੂੰ ਸਵੇਰੇ 8 ਵਜੇ ਤੋਂ ਸ਼ਾਮ 5 ਵਜੇ ਤੱਕ ਵੈਕਸੀਨੇਸ਼ਨ ਦਾ ਅਭਿਆਸ ਕੀਤਾ ਜਾਵੇਗਾ। ਹਰ ਸੈਂਟਰ ਤੇ 3 ਰੂਮ ਬਣਾਏ ਜਾਣਗੇ। ਸਭ ਤੋਂ ਪਹਿਲਾਂ ਵੇਟਿੰਗ ਰੂਮ ਹੋਵੇਗਾ, ਜਿੱਥੇ ਬੈਨੀਫੀਸ਼ਰੀ ਨੂੰ ਬਿਠਾਇਆ ਜਾਵੇਗਾ। ਦੂਸਰਾ ਵੈਕਸੀਨੇਸ਼ਨ ਰੂਮ ਹੋਵੇਗਾ, ਜਿੱਥੇ ਇੱਕ ਸਮੇਂ ਦੇ ਅੰਦਰ ਸਿਰਫ ਇੱਕ ਹੀ ਬੈਨੀਫੀਸ਼ਰੀ ਜਾ ਸਕੇਗਾ ਅਤੇ ਉਹਨਾਂ ਦੇ ਨਾਲ 2 ਵੈਕਸੀਨੇਸ਼ਨ ਆਫੀਸਰ ਮੌਜੂਦ ਰਹਿਣਗੇ। ਇਸ ਤੋਂ ਬਾਅਦ ਆਖਰੀ ਅਬਜ਼ਰਵੇਸ਼ਨ ਰੂਮ ਬਣਾਇਆ ਜਾਵੇਗਾ, ਜਿੱਥੇ ਬੈਨੀਫੀਸ਼ਰੀ ਨੂੰ ਵੈਕਸੀਨ ਦਾ ਟੀਕਾ ਲਗਾਉਣ ਤੋਂ ਬਾਅਦ 30 ਮਿੰਟ ਦੇ ਲਈ ਰੱਖਿਆ ਜਾਵੇਗਾ। ਅਬਜ਼ਰਵੇਸ਼ਨ ਰੂਮ ਦੇ ਵਿੱਚ ਬੈਨੀਫੀਸ਼ਰੀ ਦੀ ਸਿਹਤ ਸੰਬੰਧੀ ਜਾਂਚ ਕੀਤੀ ਜਾਵੇਗੀ, ਉਸ ਤੋਂ ਬਾਅਦ ਹੀ ਉਸ ਨੂੰ ਬਾਹਰ ਭੇਜਿਆ ਜਾ ਸਕਦਾ ਹੈ। ਇਸ ਪ੍ਰਕਿਰਿਆ ਨੂੰ ਸਫਲ ਬਣਾਉਣ ਦੇ ਲਈ ਹਰ ਸੈਂਟਰ ਦੇ ਵਿੱਚ ਇੱਕ HR, ਇੱਕ ਸੁਪਰਵਾਈਜ਼ਰ, ਇੱਕ ਵੈਕਸੀਨੇਟਰ ਅਤੇ 4 ਵੈਕਸੀਨੇਸ਼ਨ ਅਫਸਰ ਤੈਨਾਤ ਕੀਤੇ ਜਾਣਗੇ। ਕਰੋਨਾ ਵਾਇਰਸ ਦੀ ਵੈਕਸੀਨੇਸ਼ਨ ਦੇ ਲਈ ਲੁਧਿਆਣਾ 'ਚ ਵੀ ਸਾਰੀਆਂ ਤਿਆਰੀਆਂ ਮੁਕੰਮਲ ਹੈ। ਇੱਥੇ 7 ਸੈਂਟਰ ਬਣਾਏ ਜਾ ਚੁੱਕੇ ਹੈ। ਸਾਰਿਆਂ 'ਚ 25-25 ਬੈਨੀਫੀਸ਼ਰੀਆਂ ਤੇ ਵੈਕਸੀਨ ਦਾ ਡਰਾਈ ਰਨ ਕੀਤਾ ਜਾਵੇਗਾ। ਇਸ ਦੇ ਲਈ ਵਿਭਾਗ ਨੇ ਸਿਸਟਮ ਸੈਟਅਪ ਕਰ ਲਿਆ ਹੈ। ਵੈਕਸੀਨ ਟ੍ਰਾਇਲ ਦੇ ਦੌਰਾਨ ਜੋ ਵੀ ਮੁਸ਼ਕਲਾਂ ਆਉਣਗੀਆਂ, ਉਸ ਨੂੰ ਨੋਟ ਕਰਕੇ ਸੁਧਾਰ ਕੀਤਾ ਜਾਵੇਗਾ। ਮੌਕ ਐਕਸਰਸਾਈਜ਼ ਦੇ ਦੌਰਾਨ ਵੈਕਸੀਨ ਦੇ ਡਮੀ ਬੈਚਿਸ ਬਣਾ ਕੇ ਕੋਲਡ ਚੈਨ ਦੇ ਜ਼ਰੀਏ ਸੈਂਟਰਾਂ ਤੱਕ ਪਹੁੰਚਾ ਦਿੱਤੇ ਨੇ। ਸਾਰੇ ਅਧਿਕਾਰੀਆਂ ਦੀ ਡਿਊਟੀ ਲਗਾ ਕੇ ਇੱਕ ਵਾਰ ਬਰੀਫਿੰਗ ਵੀ ਕਰ ਲਈ ਗਈ ਹੈ। ਵੈਕਸੀਨ ਦੇ ਬਿਨਾਂ ਬਾਕੀ ਸਾਰੀਆਂ ਐਕਸਰਸਾਈਜ਼ ਕੰਪਲੀਟ ਹੈ। ਕੋਲਡ ਚੇਨ ਬਾਕਸ ਨੂੰ ਕਿਵੇਂ ਕੈਰੀ ਕੀਤਾ ਜਾਵੇਗਾ ਅਤੇ ਆਫਟਰ ਇਫੈਕਟ ਦੀ ਦਵਾਈਆਂ ਨੂੰ ਕਿਵੇਂ ਰੱਖਣਾ ਹੈ, ਇਸ ਦੀਆਂ ਵੀ ਸਾਰੀ ਤਿਆਰੀਆਂ ਹੈ। ਹੈਲਥ ਡਿਪਾਰਟਮੈਂਟ ਵੱਲੋਂ ਜਿਹੜੇ ਜਿਹੜੇ ਬੈਨੀਫੀਸ਼ਰੀਆਂ ਤੇ ਵੈਕਸੀਨ ਦਾ ਡਰਾਈ ਰਨ ਹੋਣਾ ਹੈ, ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ ਅਤੇ ਉਹਨਾਂ ਦਾ ਡਾਟਾ ਪੋਰਟਲ ਦੇ ਉੱਪਰ ਅਪਡੇਟ ਵੀ ਹੋ ਚੁੱਕਿਆ ਹੈ।
ड्राई रन के लिए आज पहला दिन था। इसके लिए जो सेंटर सेटअप करने वाला जो काम था, स्टाफ की ट्रेनिंग और स्टाफ की ड्यूटियां लगाना और एक्चुअल इंफ्रास्ट्रक्चर का प्रबंध, ये सारा कुछ कर लिया गया है। सभी लोगों के SMS भेज दिए गए हैं जो बेनिफिशरीज ने कल आना है। मैंने एक बार यहाँ पे जायज़ा ले लिया है। सातों जो हमारे SDMs हैं, उन्होंने ब्लॉक टास्क फोर्स BTF की मीटिंग्स कर ली हैं और आपसे ये प्रेस कॉन्फ्रेंस होने के बाद मैं भी DTF करने के लिए डिस्ट्रिक्ट टास्क फोर्स की मीटिंग के लिए जा रहा हूँ।
और हमारी तैयारी पूरी है जी।
कल किस तरह से एक्शन होगा और कितने बजे स्टार्ट हो जाएगा? और ये थोड़ा सा।
कल सुबह 9 बजे के पहले ही स्टाफ ने एक बार आ जाना है जी। 9 बजे तक जो वैक्सीनेशन सेंटर है वो स्टार्ट हो जाएगा। 9 से 10 के बीच में हमारे जो जिन लोगों को वैक्सीन लगाई जानी है ड्राई रन के दौरान, वो लोग आने शुरू हो जाएंगे 9 बजे के बाद और 9 से 11 के बीच में हम इसको पूरा कर लेंगे। और उस ड्राई रन के अंदर जो भी मुश्किलात आती हैं, उसके बेस पे जो भी उसको कंपाइल करना है इन्फॉर्मेशन को, 2 बजे करीब हम मीटिंग करेंगे और शाम को 5 बजे तक ये सारी फीडबैक जो है गवर्नमेंट को पहुंचा दी जाएगी।
ये 11 बजे के बाद ख़त्म हो जाएगा या दोबारा फिर एक बार ही होगा अगर बच जाते हैं कोई?
नहीं, कल मॉर्निंग में जो लोग आएंगे, मुझे उम्मीद है 9 से 11 के बीच में ख़त्म हो जाना चाहिए।
और ये सातों सेंटर पे चलेगा एक ही टाइम में?
सातों सेंटर में एक ही बार चलेगा। और मैं ये बता दूं कि ड्राई रन में एक्चुअल टीके नहीं लगाए जाएंगे, ना ही एक्चुअल वैक्सीन आई है, सिर्फ वो पूरी एक्सरसाइज करी जानी है एज if के टीके लगाए जा रहे हैं। डाटा एंट्री का काम, बंदे की पहचान का काम, उसको अंदर ले जाना, उसको वेट कराना will be posed as a mock exercise as if the actual thing is going on, पर असल वैक्सीन कल नहीं लगाई जाएगी।
ਪੰਜਾਬ ਵਿੱਚ ਵੈਕਸੀਨ ਦੇ ਲਈ ਸਟੇਟ ਅਤੇ ਬਲਾਕ ਲੈਵਲ ਤੇ ਟਾਸਕ ਫੋਰਸ ਗਠਿਤ ਕੀਤੀਆਂ ਹੋਈਆਂ। ਪਹਿਲੀ ਕੈਟਾਗਰੀ ਵਿੱਚ ਹੈਲਥ ਵਰਕਰ ਅਤੇ ਦੂਸਰੀ ਕੈਟਾਗਰੀ 'ਚ ਫਰੰਟਲਾਈਨ ਵਾਰੀਅਰ ਨੂੰ ਵੈਕਸੀਨ ਦਿੱਤੀ ਜਾਵੇਗੀ। ਪਹਿਲੀ ਅਤੇ ਦੂਸਰੀ ਕੈਟਾਗਰੀ ਦੇ ਲੋਕਾਂ ਦਾ ਰਿਕਾਰਡ ਸਰਕਾਰ ਦੀ ਵੈਬਸਾਈਟ ਤੇ ਅਪਲੋਡ ਹੋਵੇਗਾ, ਜਿਨ੍ਹਾਂ ਦੀ ਗਿਣਤੀ ਤਕਰੀਬਨ 30 ਕਰੋੜ ਦੇ ਨਜ਼ਦੀਕ ਹੈ। ਪੰਜਾਬ 'ਚ ਕੁੱਲ 1,25,000 ਹੈਲਥ ਵਰਕਰ ਨੇ, ਜਿਨ੍ਹਾਂ 'ਚੋਂ 80,000 ਸਰਕਾਰੀ ਹੈ ਅਤੇ 40,000 ਪ੍ਰਾਈਵੇਟ ਨੇ। ਇਹਨਾਂ ਨੂੰ ਸਭ ਤੋਂ ਪਹਿਲਾਂ ਪੰਜਾਬ 'ਚ ਵੈਕਸੀਨ ਦੀ ਡੋਜ਼ ਦਿੱਤੀ ਜਾਵੇਗੀ। ਤੀਸਰੇ ਨੰਬਰ ਤੇ 50 ਸਾਲ ਤੋਂ ਵੱਧ ਉਮਰ ਵਾਲੇ ਅਤੇ ਉਹ ਲੋਕ ਜਿਹੜੇ ਹੋਰ ਬਿਮਾਰੀਆਂ ਦੇ ਨਾਲ ਪੀੜਤ ਨੇ, ਉਹਨਾਂ ਨੂੰ ਵੀ ਵੈਕਸੀਨ ਦਿੱਤੀ ਜਾਵੇਗੀ।